Dera Sacha Sauda ਨਾਲ ਜੁੜੀ ਵੱਡੀ ਬ੍ਰੇਕਿੰਗ ਲੈ ਕੇ ਹਾਜ਼ਰ ਹਾਂ। ਇੱਕ ਵੱਡਾ ਖੁਲਾਸਾ ਹੋਇਆ। ਲੰਮੇ ਸਮੇਂ ਤੋਂ punjab police 'ਚ ਬਣੀ ਹੋਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਇਸ ਮਾਮਲੇ ਦੀਆਂ ਇਨਕੁਆਇਰੀਆਂ ਕਰ ਰਹੀਆਂ ਨੇ, ਪੜਤਾਲਾਂ ਕਰ ਰਹੀਆਂ ਨੇ, ਪਰ ਅੱਜ ਜੋ ਇਸ ਮਾਮਲੇ ਨਾਲ ਸੰਬੰਧਿਤ ਆਪਾਂ ਕਹੀਏ ਇੱਕ ਸਾਜ਼ਿਸ਼ਕਰਤਾ ਨੇ ਖੁਲਾਸਾ ਕੀਤਾ ਅਦਾਲਤ ਦੇ ਵਿੱਚ, ਕਿਤੇ ਨਾ ਕਿਤੇ ਉਹ ਬੜਾ ਹੈਰਾਨੀ ਕਰਨ ਵਾਲਾ। ਸੋ ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਹਰਿਆਣਾ ਦਾ ਹੀ ਰਹਿਣ ਵਾਲਾ ਪ੍ਰਦੀਪ ਕਲੇਰ ਕਿਸੇ ਵੇਲੇ ਜਿਹੜਾ ਪੋਲੀਟੀਕਲ ਵਿੰਗ ਦਾ, ਜਿਹੜਾ ਡੇਰਾ ਸੱਚਾ ਸੌਦਾ ਦੇ ਪੋਲੀਟੀਕਲ ਵਿੰਗ ਦੇ ਵਿੱਚ ਉਹ ਰਿਹਾ, ਅਹਿਮ ਅਹੁਦੇ ਤੇ ਰਿਹਾ, ਜਿਹਦਾ ਕੰਮ ਰਾਜਨੇਤਾਵਾਂ ਨਾਲ, ਸਿਆਸਤਦਾਨਾਂ ਨਾਲ ਗੰਢ ਤੁੱਪ ਕਰਨਾ ਹੁੰਦਾ ਸੀਗਾ, ਉਸਨੇ ਜੋ ਖੁਲਾਸਾ ਕੀਤਾ ਬੜਾ ਹੈਰਾਨ ਕਰਨ ਵਾਲਾ ਹੈ। ਆਪਣੀ ਧੀ ਜਿਹਨੂੰ ਬਣਾਇਆ ਹੋਇਆ ਸੀਗਾ ਬਾਬਾ Ram Rahim ਨੇ, Honeypreet ਦੇ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਜਿਹੜਾ ਕੀਤਾ ਪ੍ਰਦੀਪ ਕਲੇਰ ਨੇ। ਮੂਲ ਰੂਪ ਤੋਂ ਹਰਿਆਣਾ ਦਾ ਹੀ ਰਹਿਣ ਵਾਲਾ ਪ੍ਰਦੀਪ ਕਲੇਰ। ਕਲੇਰ ਨੇ ਖੁਲਾਸਾ ਕੀਤਾ ਕਿ ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਉਹ ਸੀਗਾ, ਮੁੱਖ ਸਾਜ਼ਿਸ਼ਕਰਤਾ ਜਿਹੜਾ ਹੈਗਾ ਉਹ ਉਹਦੀ ਬਣਾਈ ਹੋਈ ਧੀ Honeypreet ਹੈਗੀ ਹੈ। ਸੋ ਇਹ 2015 ਦਾ ਮਾਮਲਾ ਹੈ। ਫਰੀਦਕੋਟ ਦੇ ਪਿੰਡ ਬਰਗਾੜੀ ਦੇ ਗੁਰਦੁਆਰਾ ਸਾਹਿਬ ਵਿਖੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦੇ ਨੇ, ਫਿਰ ਉਹਨਾਂ ਦੀ ਬੇਅਦਬੀ ਨਾਲ ਸੰਬੰਧਿਤ ਪੋਸਟਰ ਲੱਗਦੇ ਨੇ, ਉਸ ਤੋਂ ਬਾਅਦ ਤੀਸਰੀ ਘਟਨਾ ਦੇ ਰੂਪ 'ਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਖਿਲਰੇ ਹੋਏ, ਬਿਖਰੇ ਹੋਏ, ਫਟੀ ਹੋਈ ਹਾਲਤ ਦੇ ਵਿੱਚ ਮਿਲਦੇ ਨੇ। ਸੋ ਕਲੇਰ ਨੇ ਜਿਹੜਾ ਦਾਅਵਾ ਕੀਤਾ ਹੈ ਕਿ ਮਹਿੰਦਰਪਾਲ ਬਿੱਟੂ ਤੇ 7 ਹੋਰ ਵਿਅਕਤੀ ਜਿਹੜੇ, ਜਿਨ੍ਹਾਂ 'ਚ ਇੱਕ ਉਹ ਵੀ ਸੀਗਾ, ਇਹਨਾਂ ਸਾਰਿਆਂ ਦੀ ਇੱਕ ਟੀਮ ਤਿਆਰ ਕੀਤੀ ਗਈ ਸੀ ਤੇ ਹਨੀਪ੍ਰੀਤ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੀ ਉਹ ਕੰਮ ਕਰ ਰਹੀ ਸੀਗੀ। ਮਹਿੰਦਰਪਾਲ ਬਿੱਟੂ ਬਾਰੇ ਸਭ ਜਾਣਦੇ ਹਾਂ, ਜਦੋਂ ਗ੍ਰਿਫਤਾਰ ਹੋਇਆ ਸੀ ਜੇਲ੍ਹ ਦੇ ਵਿੱਚ ਉਹਦਾ ਕਤਲ ਵੀ ਹੋ ਚੁੱਕਾ ਹੈ। ਤੇ ਇਸ ਤੋਂ ਬਾਅਦ ਚੰਡੀਗੜ੍ਹ ਦੇ ਜਿਹੜੇ ਡਿਊਟੀ ਮੈਜਿਸਟ੍ਰੇਟ ਨੇ ਫਸਟ ਕਲਾਸ JMIC, ਉਹਨਾਂ ਦੀ ਅਦਾਲਤ ਦੇ ਵਿੱਚ 164 ਦੇ ਜਿਹੜੇ CRPC criminal procedure code ਹੁੰਦਾ CRPC ਧਾਰਾ 164 ਦੇ ਤਹਿਤ ਜਿਹੜੇ ਬਿਆਨ ਪ੍ਰਦੀਪ ਕਲੇਰ ਦੇ ਦਰਜ ਹੋਏ ਨੇ, ਉਸ 'ਚ ਉਹਨੇ ਦੱਸਿਆ ਵੀ ਅਸੀਂ ਜੋ ਕੁਝ ਵੀ ਕੀਤਾ ਉਸ ਮਾਮਲੇ 'ਚ ਉਹ ਸਾਰਾ ਕੁਝ Honeypreet ਦੇ ਕਹਿਣ ਤੇ ਕੀਤਾ ਸੀਗਾ। ਸਾਜ਼ਿਸ਼ਕਰਤਾ ਉਹ ਸੀ, ਉਹ ਸਾਨੂੰ ਸਮਝਾਉਂਦੀ ਸੀ ਕਿਵੇਂ ਕਿਵੇਂ ਤੁਸੀਂ ਵਾਰਦਾਤ ਨੂੰ ਅੰਜਾਮ ਦੇਣਾ ਹੈ, ਕਿਸ ਤਰ੍ਹਾਂ ਤੁਸੀਂ ਜਾ ਕੇ ਉੱਥੇ ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਚੋਰੀ ਕਰੋਗੇ, ਕਿਵੇਂ ਤੁਸੀਂ ਜਾ ਕੇ ਉੱਥੇ ਪੋਸਟਰ ਲਾਓਗੇ ਤੇ ਉਹਨਾਂ ਨੂੰ ਚੈਲੰਜ ਕਰੋਗੇ, ਚੁਣੌਤੀ ਦਿਓਗੇ, ਵੰਗਾਰੋਗੇ ਕਿ ਸਾਡਾ ਜਿਹੜਾ ਹੈਗਾ ਕੋਲ ਹੈ, ਸਾਡੇ ਕੋਲ ਹੈ, ਤੁਹਾਡਾ ਗੁਰੂ ਸਾਡੇ ਕੋਲ ਹੈ, ਆਓ ਜੇ ਹਿੰਮਤ ਆ ਤਾਂ ਲੈ ਕੇ ਦਿਖਾਓ। ਐਦਾਂ ਦੇ ਪੋਸਟਰ ਲਾਓਗੇ ਭੜਕਾਊ, ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜਾ ਉਹ ਫਾੜ ਕੇ ਖਿਲਾਰੇ ਜਾਣਗੇ। ਸੋ ਕਿਤੇ ਨਾ ਕਿਤੇ ਜਦੋਂ ਡੇਰਾ ਸੱਚਾ ਸੌਦਾ ਦੀ ਗੱਲ ਚੱਲਦੀ ਹੈ, Ram Rahim ਦੀ ਗੱਲ ਚੱਲਦੀ ਹੈ, ਤਾਂ Ram Rahim ਦੇ ਨਿੱਜੀ ਡਰਾਈਵਰ ਰਹੇ ਖੱਟਾ ਸਿੰਘ ਦੇ ਬਿਨਾਂ ਇਹ ਗੱਲਬਾਤ ਪੂਰੀ ਨਹੀਂ ਹੋ ਸਕਦੀ। ਸੋ ਅਸੀਂ ਖੱਟਾ ਸਿੰਘ ਉਹਨਾਂ ਨਾਲ ਵੀ ਫੋਨ ਤੇ ਲਾਈਨ ਤੇ ਲੈ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿੰਨਾ ਕੁ ਸਹੀ ਹੈ ਜਿਹੜੀ ਇਹ ਪ੍ਰਦੀਪ ਕਲੇਰ ਦੀ ਸਟੇਟਮੈਂਟ ਆਈ ਹੈ। ਫੋਨ ਲਾਈਨ ਨਾਲ ਥੋੜੀ ਹੀ ਦੇਰ 'ਚ ਸਾਡੇ ਤੇ ਜੁੜਨਗੇ ਖੱਟਾ ਸਿੰਘ, ਨਿੱਜੀ ਡਰਾਈਵਰ ਰਹੇ ਨੇ। ਸੋ ਖੱਟਾ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਹਾਂਜੀ ਹਾਂਜੀ
ਜੀ ਖੱਟਾ ਸਿੰਘ ਜੀ, ਪ੍ਰਦੀਪ ਕਲੇਰ ਨੇ ਜਿਹੜਾ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ CRPC 164 ਦੀ ਸਟੇਟਮੈਂਟ ਦਿੱਤੀ ਹੈ ਕਿ bargadi kand ਦੀ ਮੁੱਖ ਸਾਜ਼ਿਸ਼ਕਰਤਾ ਹਨੀਪ੍ਰੀਤ ਹੈ, ਮੈਂ ਕਿਹਾ ਜੀ ਕਿੰਨਾ ਕੁ ਇਤਫਾਕ ਰੱਖਦੇ ਹੋ, ਹਨੀਪ੍ਰੀਤ ਨੂੰ ਮੁੱਖ ਸਾਜ਼ਿਸ਼ਕਰਤਾ ਦੱਸਿਆ ਗਿਆ bargadi kand ਦਾ?
ਇਹ ਜਿੱਥੋਂ ਤਾਈਂ ਮੈਨੂੰ ਜਾਣਕਾਰੀ ਹੈ, ਇਹ ਤਿੰਨੇ ਬੰਦੇ ਪਤਾ ਨਹੀਂ ਫੜੇ ਗਏ ਕਿ ਨਹੀਂ ਫੜੇ ਗਏ, ਵਿੱਚ ਬਰੇਟਾ ਵੀ ਸੀਗਾ, ਸੰਦੀਪ ਬਰੇਟਾ।
ਜੀ।
ਇਹ ਤਿੰਨੇ ਚਾਰੇ ਗੁਰਮੀਤ ਸਿੰਘ ਦੇ ਬਹੁਤ ਨੇੜੇ ਸੀ ਇਹ।
ਜੀ।
ਉਸ ਤੋਂ ਬਾਅਦ ਇਹਦੇ ਹੋਲੀ ਸੋਲੀ ਸੀ ਸਾਰੇ ਇਹ।
ਪ੍ਰਦੀਪ ਕਲੇਰ ਦਾ ਜਿਵੇਂ ਕਹਿਣਾ ਹੈ ਕਿ 7 ਸਾਜ਼ਿਸ਼ਕਰਤਾ ਸੀਗੇ, ਅਸੀਂ ਸਾਰੇ ਹਨੀਪ੍ਰੀਤ ਦੇ ਇਸ਼ਾਰਿਆਂ ਤੇ ਕੰਮ ਕਰਦੇ ਸੀ, ਇਹ ਵੀ ਰਾਜਨੀਤਿਕ ਵਿੰਗ ਦਾ ਮੁਖੀ ਰਿਹਾ ਡੇਰੇ ਦਾ।
ਬਿਲਕੁਲ ਬਿਲਕੁਲ ਸਹੀ ਹੈ, ਜਿੱਥੋਂ ਤਾਈਂ ਮੈਨੂੰ ਪਤਾ ਲੱਗ ਗਿਆ ਵੀ ਬਿਲਕੁਲ ਸਹੀ ਹੈ ਇਹ। ਔਰ ਜੋ ਇਹਨਾਂ ਨੇ ਕੀਤਾ, ਹਨੀਪ੍ਰੀਤ ਦੇ ਗੁਰਮੀਤ ਸਿੰਘ ਦੇ ਕਹਿਣ ਤੇ ਹੋਇਆ ਸਾਰਾ ਇਹ। ਗੁਰਮੀਤ ਸਿੰਘ ਹੀ ਸਾਰਾ ਇਸ ਦਾ ਕਰਾਉਣ ਵਾਲੇ ਸੀ, ਕਿਉਂਕਿ ਇਹਨੂੰ ਇਹ ਸੀਗਾ ਵੀ ਗੁਰੂ ਮਹਾਰਾਜ ਜੀ ਦੀ ਬੇਅਦਬੀ ਕਿਵੇਂ ਨਾ ਕਿਵੇਂ ਕਰਾਈਏ ਇਹਨਾਂ ਤੋਂ।
ਜੀ। ਅੱਛਾ, ਕੁਝ ਇਹਦਾ ਕਿਉਂਕਿ ਤੁਸੀਂ ਬਹੁਤ ਨੇੜੇ ਤੋਂ ਦੇਖਿਆ ਉਹਨਾਂ ਦਾ ਕੰਮਕਾਜ, ਬਹੁਤ ਨੇੜੇ ਰਹੇ ਹੋ ਤੁਸੀਂ, ਉਹਨਾਂ ਦੀ ਗੱਡੀ ਚਲਾਉਂਦੇ ਰਹੇ ਸੀਗੇ, ਕਿਤੇ ਨਾ ਕਿਤੇ ਗੁੱਸਾ ਉਹੀ ਸੀਗਾ ਕਿ ਉਹਦੀ ਪਿਕਚਰਾਂ ਦਾ ਵਿਰੋਧ ਹੋ ਰਿਹਾ ਸੀਗਾ, MSG ਵਰਗੀਆਂ ਜਿਹੜੀਆਂ ਫਿਲਮਾਂ Punjab 'ਚ ਆਈਆਂ ਸੀਗੀਆਂ।
ਬਸ ਬਸ ਫਿਲਮਾਂ ਦਾ ਸੀ। ਇੱਕ ਇਹਨੂੰ ਪਹਿਲਾਂ ਤੋਂ ਹੀ ਇਹ ਸੀਗਾ ਵੀ ਆਪਦੇ ਜਿਹੜੇ ਖਾਸ ਬੰਦੇ ਹੁੰਦੇ ਸੀ ਉਹਨਾਂ ਨੂੰ ਇਹ ਕਹਿੰਦਾ ਸੀ ਤੁਸੀਂ ਨੀਵਾਂ ਹੋ ਕੇ ਤਾਂ ਗੁਰੂ ਮਹਾਰਾਜ ਜੀ ਅੱਗੇ ਮੱਥਾ ਟੇਕਣਾ ਹੀ ਨਹੀਂ ਕਿਤੇ, ਤੁਸੀਂ ਬਸ ਦੂਰੋਂ ਆਏ ਮਾਤਰ ਐਂ ਕਰਦਿਆ ਕਰੋ ਵੀ ਮੈਨੂੰ ਟੇਕਿਆ।
ਜੀ। ਤੇ ਕਈ ਵਾਰ ਐਵੇਂ ਵੀ ਹੁੰਦਾ ਸੀ ਜਿਹੜਾ ਕੋਈ ਵਿਅਕਤੀ ਡੇਰੇ ਦਾ ਸਾਥ ਛੱਡ ਜਾਂਦਾ ਸੀ ਜੇ ਗੁਰੂ ਗ੍ਰੰਥ ਸਾਹਿਬ ਵੱਲ ਤੁਰ ਪੈਂਦਾ ਸੀ, ਉਹਨੂੰ ਵੀ ਜ਼ਬਰਦਸਤੀ ਰੋਕਿਆ ਜਾਂਦਾ ਸੀਗਾ।
ਕੋਸ਼ਿਸ਼ ਹੁੰਦੀ ਸੀ, ਪਰ ਜਦੋਂ ਇਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਤੋਂ ਬਾਹਰ ਹੋ ਗਿਆ, ਹੁਣ ਇਹ ਗਾਂਹ ਦੂਜੇ ਪਾਸੇ ਹੋਰ ਰੌਲਾ ਪਾਊਗਾ, ਫਿਰ ਉਹਨੂੰ ਛੱਡ ਦਿੰਦਾ ਸੀ।
ਜੀ। ਸੋ ਕਿਤੇ ਨਾ ਕਿਤੇ ਆਪਾਂ ਕਹੀਏ ਵੱਡੇ ਅਫਸਰਾਂ ਨਾਲ ਤਾਂ ਸੰਬੰਧ ਇਹਨਾਂ ਦੇ ਜੱਗ ਜ਼ਾਹਰ ਸੀਗੇ ਹੀ, ਜੋ ਇਸ ਚੀਜ਼ ਨੂੰ ਲੈ ਕੇ ਛੁਪਾਉਂਦੇ ਵੀ ਰਹੇ। Punjab ਦੇ ਕਈ IPS ਇਸ ਮਾਮਲੇ ਜਦੋਂ ਟਾਈਮ ਟਾਈਮ ਤੇ ਨਸ਼ਰ ਹੋਏ ਨੇ। ਕੀ ਲੱਗਦਾ ਹੁਣ ਕਿ ਹਨੀਪ੍ਰੀਤ ਲਈ ਹੋਰ ਔਖਾ ਹੋ ਜਾਏਗਾ ਅੱਗੇ ਕੋਰਟ ਟ੍ਰਾਇਲ ਨੂੰ ਫੇਸ ਕਰਨਾ?
ਔਖਾ ਤਾਂ ਹੋਊਗਾ ਜੇ ਮਤਲਬ ਇਹ ਤੇ ਰਾਜਨੀਤੀ ਹੋ ਰਹੀ ਹੈ ਇਲੈਕਸ਼ਨਾਂ ਦਾ ਕਰਕੇ, ਜਿਵੇਂ ਹੁਣ ਇਲੈਕਸ਼ਨ ਆ ਗਏ ਗਾਂਹ ਆ ਜਾਣਗੇ ਇਲੈਕਸ਼ਨਾਂ ਕਰਕੇ, ਜੇ ਇਲੈਕਸ਼ਨਾਂ ਕਰਕੇ ਇਹਨੂੰ ਉਛਾਲਿਆ ਜਾਇਆ ਕਰੂਗਾ ਫੇਰ ਤਾਂ ਕੁਝ ਨਹੀਂ ਹੋਣਾ ਇਹ 'ਚ, ਮੈਂ ਤੁਹਾਨੂੰ ਦੱਸਦਾ।
ਜੀ, ਅੱਛਾ ਜੀ।
ਅਸਲੀਅਤ ਹੈ ਔਰ ਅਸਲੀਅਤ ਇਹਨਾਂ ਨੇ ਜਿਵੇਂ ਉਹਨੇ ਬੋਲਿਆ, ਉਹ ਮੈਨੂੰ ਜਿੱਥੋਂ ਤਾਈਂ ਪੂਰਾ ਯਕੀਨ ਹੈ ਵੀ ਉਹ ਸਹੀ ਬੋਲਿਆ ਮੁੰਡਾ
ਪ੍ਰਦੀਪ ਕਲੇਰ ਜਿਹੜੀ ਗੱਲ ਕਰ ਰਿਹਾ ਹੁਣ,
ਉਹ ਹਨੀਪ੍ਰੀਤ ਤੇ ਇਹ Ram Rahim ਨੇ, ਇਹਨਾਂ ਨੇ ਬਿਲਕੁਲ ਉਸ ਨੂੰ ਮੈਂ ਪਹਿਲਾਂ ਵੀ ਕਈ ਵਾਰ ਅੱਜ ਨਹੀਂ ਬਹੁਤ ਚਿਰ ਤੋਂ ਇਹ ਰੌਲਾ ਪਾ ਰਿਹਾ ਵੀ ਗੁਰੂ ਮਹਾਰਾਜ ਜੀ ਦੀ ਬੇਅਦਬੀ ਇਹਨਾਂ ਨੇ ਕਰਾਈ ਹੈ, 100% ਕਰਾਈ ਹੈ। ਜਿੱਥੇ ਪੁੱਛ ਗਿੱਛ ਕਰਦੇ ਮੈਨੂੰ ਨਾਲ ਲੈ ਕੇ ਚੱਲੋ, ਮੈਂ ਕੋਲੇ ਖੜੂੰਗਾ।
ਅੱਛਾ, ਤੁਸੀਂ ਹੁਣ ਵੀ ਮਤਲਬ ਸਾਹਮਣੇ ਆਉਣ ਲਈ ਤਿਆਰ ਹੋ ਪੂਰੀ ਤਰ੍ਹਾਂ ਆਪਣੇ ਵੱਲੋਂ?
ਮੈਂ ਕਿਸੇ ਤੋਂ ਡਰਦਾ, ਮੇਰੇ ਮਾਲਕ ਦੀ ਖਾਤਰ ਮੇਰੀ ਜਾਨ ਵੀ ਉੱਥੇ ਲੈ ਕੇ ਕੋਈ ਮੈਂ ਉਹ ਵੀ ਦੇ ਦੂੰਗਾ, ਪਰ ਮੇਰੇ ਉਸ ਬੇਅਦਬੀ ਜਿਹੜੀ ਉਹ ਸਾਹਮਣੇ ਆਵੇ।
ਕੀ ਲੱਗਦਾ ਤੁਹਾਨੂੰ, ਮਹਿੰਦਰਪਾਲ ਬਿੱਟੂ ਵੀ ਇੱਕ ਮੁੱਖ ਦੋਸ਼ੀ ਸੀ, ਇਹਨਾਂ ਦੀ ਟੀਮ ਦੇ ਵਿੱਚ ਸੀਗਾ, ਉਹਦਾ ਜੇਲ੍ਹ ਦੇ ਵਿੱਚ ਕਤਲ ਹੋ ਜਾਣਾ, ਉਹਨੂੰ ਕਿੱਦਾਂ ਦੇਖਦੇ ਹੋ?
ਸਾਰੇ ਇਹ ਇਹ ਬੰਦਾ ਮਰਵਾਉਣਾ ਤੇ ਇਹਨਾਂ ਵਾਸਤੇ ਤਾਂ ਇੱਕ ਕੁਛ ਵੀ ਨਹੀਂ ਹੈ।
ਅੱਛਾ ਜੀ, ਬੜੀ ਮਾਮੂਲੀ ਗੱਲ ਹੈ ਮਤਲਬ ਬੰਦੇ ਦਾ ਕਤਲ ਕਰਵਾ ਦੇਣਾ।
ਛਤਰਪਤੀ ਮਰਵਾਇਆ ਇਹਨਾਂ ਨੂੰ ਮਾਰਿਆ, ਕਿਵੇਂ ਇਹ ਰਣਜੀਤ ਸਿੰਘ ਦੇ ਪਿੱਛੇ ਪਿੱਛੇ ਰਹੇ, ਕਿਵੇਂ ਇਹਨਾਂ ਨੇ ਕੀਤਾ।
ਜੀ,
ਇਹਨਾਂ ਵਾਸਤੇ ਬੰਦਾ ਮਾਰਨਾ ਤਾਂ ਇੱਕ ਜਿਵੇਂ ਕੀੜੀ ਮਾਰਤੀ ਦੇ ਇਹਨਾਂ ਵਾਸਤੇ ਬੰਦਾ ਹੈ।
ਅੱਛਾ ਖੱਟਾ ਸਿੰਘ ਜੀ, ਇੱਕ ਸਵਾਲ ਹੋਰ ਉੱਠਦਾ, ਹਾਲਾਂਕਿ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਹੈ ਗੁਰਮੀਤ Ram Rahim, ਇਹਨੂੰ ਫਿਰ ਵੀ ਇਸ ਤਰ੍ਹਾਂ ਝੱਟ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਪੈਰੋਲ ਮਿਲ ਜਾਣੀ, ਹਲੇ ਵੀ ਰਾਜਨੀਤੀ ਦੇ ਵਿੱਚ ਇਹਦਾ ਮਤਲਬ ਅਸਰ ਜਾਂ ਦਬਦਬਾ ਹੈਗਾ, ਪ੍ਰਭਾਵ ਹੈਗਾ Ram Rahim ਦਾ?
ਚਾਹ ਡਰਦਾ ਪਾਣੀ ਵੀ ਫੂਕ ਮਾਰ ਮਾਰ ਕੇ ਪੀਂਦਾ। ਇਹਨੂੰ ਇਹ ਸਰਕਾਰਾਂ ਨੂੰ ਇਹ ਹੈ ਵੀ ਪਤਾ ਨਹੀਂ ਇਹਦੇ ਮਗਰ ਕਿੰਨੀਆਂ ਵੋਟ ਬੈਂਕ ਹੈ, ਹੈ ਕੁਛ ਵੀ ਨਹੀਂ, ਪਰ ਵੋਟ ਬੈਂਕ ਦੀ ਖਾਤਰ ਸਰਕਾਰਾਂ ਨੇ ਇਹਨੂੰ ਬਹੁਤ ਜ਼ਿਆਦਾ ਹੱਦ ਤੋਂ ਵੱਧ ਇਹ ਚ ਆਪਣੇ ਬੰਦਿਆਂ ਨੂੰ ਮਾਰਨਾ ਜਾਂ ਕੋਈ ਹੋਰ, ਇਹ ਸਰਕਾਰਾਂ ਦਾ ਵੀ ਹੱਥ ਹੈ, ਕਿਉਂਕਿ ਇਹਨੂੰ ਜਿੰਨੇ ਖੁੱਲੀ ਦਿੱਤੀ ਹੈ ਓਨਾ ਇਹਦਾ ਡਰ ਚੱਕਿਆ ਗਿਆ।
ਅੱਛਾ, ਜੇ ਤਾਂ ਹੁਣ ਤੁਸੀਂ ਵੀ ਕਹਿੰਦੇ ਹੋ ਕੱਲ ਨੂੰ ਜੇ ਅੱਗੇ ਹੋ ਕੇ ਤੁਸੀਂ ਆਪ ਮੁਹਾਰੇ ਆਉਂਦੇ ਹੋ ਜਾਂ ਕੋਈ ਅਦਾਲਤ ਤੁਹਾਨੂੰ ਕਿਸੇ ਜੁੜੇ ਮਾਮਲੇ 'ਚ ਕੋਈ ਸੰਮਨ ਭੇਜ ਕੇ ਬੁਲਾਉਂਦੀ ਹੈ, ਤੁਸੀਂ ਵੀ ਆਪਣੀ ਗਵਾਹੀ ਖੁੱਲ ਕੇ ਦਓਗੇ ਫਿਰ?
ਮੈਂ ਤਾਂ ਤਲੀ ਤੇ ਧਰ ਕੇ, ਮੇਰੇ ਤਾਂ ਕੋਈ ਇਹਦੇ ਨਾਲ ਨਿੱਜੀ ਲੈ ਕੇ ਦੇ ਤਾਂ ਹੈ ਹੀ ਨਹੀਂ ਕੋਈ ਵੀ ਮੇਰੀ ਕੋਈ ਇਹਦੇ ਨਾਲ ਨਿੱਜੀ ਹੈ। ਮੈਂ ਤਾਂ ਸੱਚ ਤੇ ਖੜਾ, ਸੱਚ ਤੇ ਪਹਿਲਾਂ ਖੜਾ ਸੀ, ਸੱਚ ਤੇ ਇਹਨੂੰ ਸਜ਼ਾਵਾਂ ਹੋਈਆਂ, ਉਹ ਸੱਚ ਤੇ ਸਾਰਾ ਕੁਝ ਹੋਇਆ। ਸੱਚ ਜੋ ਮੇਰੇ ਹੁਣ ਵੀ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਬਾਰੇ ਜਿੰਨਾ ਮੈਨੂੰ ਪਤਾ, ਹੁਣ ਵੀ ਮੈਂ ਤਿਆਰ ਹਾਂ ਬੋਲਣ ਨੂੰ।
ਠੀਕ ਹੈ ਜੀ,
ਤੇਰੇ ਤੇ ਮੈਂ ਦੱਸਾਂ ਇਹਨਾਂ ਨੂੰ ਵੀ ਕਿਵੇਂ ਤੁਹਾਨੂੰ ਤੁਸੀਂ ਕੀਤਾ ਤੇ ਕਿਵੇਂ ਕਿਵੇਂ ਕਰਦੇ ਹੋ ਤੁਸੀਂ।
ਬਿਲਕੁਲ ਠੀਕ ਜੀ,
Honeypreet ਪ੍ਰੀਤ ਵੀ ਵਿੱਚ ਹੈ, ਇਹਨਾਂ ਨੂੰ ਸਾਰਿਆਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਘੱਟ ਤੋਂ ਘੱਟ। ਇਹ ਐਡੇ ਗੁਨਾਹਗਾਰ ਬੰਦੇ ਆ, ਮੈਨੂੰ ਜਿੱਥੋਂ ਤੱਕ ਇਹ ਇਹਨਾਂ ਨੇ ਤੇ ਮੈਂ ਸੁਣੀਆਂ ਗੱਲਾਂ ਉੱਥੇ ਜਿਹੜੀਆਂ ਉਸ ਹਿਸਾਬ ਨਾਲ।
ਜੀ। ਬਹੁਤ ਬਹੁਤ ਧੰਨਵਾਦ ਖੱਟਾ ਸਿੰਘ ਜੀ।
ਜੀ
ਜੀ। ਸੋ Ram Rahim ਦੇ ਨਿੱਜੀ ਡਰਾਈਵਰ ਰਹੇ ਖੱਟਾ ਸਿੰਘ ਨਾਲ ਗੱਲਬਾਤ ਚੱਲ ਰਹੀ ਸੀ। ਉਹਨਾਂ ਨੇ ਕਿਹਾ ਹੈ ਕਿ ਪ੍ਰਦੀਪ ਕਲੇਰ ਨੇ ਹੁਣ ਆ ਕੇ ਜਿਹੜੇ ਖੁਲਾਸੇ ਕੀਤੇ ਨੇ ਉਹਨਾਂ ਵਿੱਚ ਕੁਝ ਵੀ ਆਪਾਂ ਕਹੀਏ ਝੂਠ ਨਹੀਂ ਹੈਗਾ, 16 ਆਨੇ ਸੱਚ ਦੀ ਗੱਲ ਹੈ ਜਿਹੜੀ ਕਲੇਰ ਵੱਲੋਂ ਕੀਤੀ ਗਈ ਹੈ ਔਰ ਹਨੀਪ੍ਰੀਤ ਹੀ ਮੁੱਖ ਸਾਜ਼ਿਸ਼ ਕਰਤਾ ਸੀ। ਕਹਿੰਦੇ ਮੈਨੂੰ ਇਸ ਚੀਜ਼ ਤੇ ਬੜੀ ਹੈਰਾਨਗੀ ਹੁੰਦੀ ਹੈ, ਝੋਰਾ ਆਉਂਦਾ ਵੀ ਇਹਨਾਂ ਨੂੰ ਕਿ ਮੌਤ ਦੀ ਸਜ਼ਾ ਕਿਉਂ ਨਹੀਂ ਹੋ ਰਹੀ, ਕਿਉਂਕਿ ਜਿਹੇ ਜਿਹੇ ਅਪਰਾਧ ਇਹਨਾਂ ਨੇ ਅੰਜਾਮ ਦਿੱਤੇ ਨੇ ਕਿਤੇ ਨਾ ਕਿਤੇ ਉਹ ਬੜੇ ਸੰਜੀਦਾ ਨੇ, ਬੜੇ ਸੰਵੇਦਨਸ਼ੀਲ ਨੇ ਬਹੁਤ ਜ਼ਿਆਦਾ, ਤੇ ਅਜਿਹੇ ਵਿੱਚ ਇਹਨਾਂ ਦੋਸ਼ੀਆਂ ਦਾ ਬਚ ਜਾਣਾ ਇਹ ਸਾਬਤ ਕਰਦਾ ਹੈ, ਭਾਵੇਂ Ram Rahim ਜੇਲ੍ਹ 'ਚ ਬੈਠਾ ਹੈ, ਹਨੀਪ੍ਰੀਤ ਦਾ ਬਰਗਾੜੀ ਕਾਂਡ ਦੇ ਵਿੱਚ ਮੁੱਖ ਦੋਸ਼ੀ ਹੋਣਾ ਸਾਬਤ ਕਰਦਾ ਹੈ ਕਿਤੇ ਨਾ ਕਿਤੇ ਬੜੇ ਵੱਡੇ ਪੱਧਰ ਤੇ ਲੋਕ ਸਾਰੇ ਸ਼ਾਮਲ ਸੀਗੇ। ਇੱਕ ਵਾਰ ਫੇਰ ਦੱਸ ਰਹੇ ਹਾਂ ਕਿ 7 ਦੋਸ਼ੀ ਸੀ, ਮਹਿੰਦਰਪਾਲ ਬਿੱਟੂ ਜੇਲ੍ਹ 'ਚ ਉਹਦਾ ਕਤਲ ਹੋ ਚੁੱਕਾ ਹੈ, ਹਨੀਪ੍ਰੀਤ ਦੇ ਇਸ਼ਾਰਿਆਂ ਤੇ ਇਹ ਕੰਮ ਕਰਦੇ ਸੀਗੇ, ਸਾਰੀ ਇਹ ਟੀਮ ਸੀਗੀ, ਤੇ ਕਿਤੇ ਨਾ ਕਿਤੇ ਕਿੱਦਾਂ ਬਰਗਾੜੀ ਵਾਲੀ ਖਾਸ ਕਰ ਬੇਅਦਬੀ ਨੂੰ ਤਿੰਨ ਚਰਨਾਂ ਦੇ ਵਿੱਚ ਅੰਜਾਮ ਦਿੱਤਾ ਜਾਏਗਾ। ਔਰ ਇੱਕ ਹੋਰ ਚੀਜ਼ ਦੱਸ ਦਈਏ, 2015 ਦਾ ਹਾਈ ਪ੍ਰੋਫਾਈਲ ਇਸ਼ਨਿੰਦਾ ਮਾਮਲਾ, ਬਰਗਾੜੀ ਇਸ਼ਨਿੰਦਾ ਮਾਮਲਾ ਵੀ ਜਿਹੜਾ ਸੀਗਾ ਬਰਗਾੜੀ 'ਚ ਤਾਂ ਹੈ ਹੀ ਹੈ, ਉਹਦੇ ਕਰਕੇ ਵੀ ਚਰਚਾ ਦੇ ਵਿੱਚ ਸੀਗਾ ਕਲੇਰ। ਤੇ 2018 ਤੋਂ ਆਪਾਂ ਲਾਈਏ ਤਕਰੀਬਨ 6 ਸਾਲ ਤੋਂ ਗ੍ਰਿਫਤਾਰੀ ਤੋਂ ਇਹ ਬਚਦਾ ਆ ਰਿਹਾ ਸੀਗਾ। 2 ਅਪ੍ਰੈਲ 2015 ਦੇ ਵਿੱਚ ਜਦੋਂ ਕਲੇਰ ਦਿੱਲੀ ਆਉਂਦਾ, ਉਦੋਂ ਉੱਥੇ ਇਹਦੀ ਮੁਲਾਕਾਤ Ram Rahim ਨਾਲ ਹੁੰਦੀ ਹੈ ਤੇ ਅੱਗੇ ਸਾਰੀ ਪਲੈਨਿੰਗ ਹੋਣੀ, ਸਾਜ਼ਿਸ਼ ਰਚਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਕਿਉਂਕਿ ਉਸ ਟੀਮ ਦਾ ਹਿੱਸਾ ਸੀ ਪ੍ਰਦੀਪ ਕਲੇਰ। ਔਰ ਜੋ ਖੱਟਾ ਸਿੰਘ ਉਹਨਾਂ ਨੇ ਹੁਣ ਦੱਸਿਆ ਗੱਲਬਾਤ ਦੌਰਾਨ ਕਿ ਕੋਈ ਬੰਦਾ ਉਹਨਾਂ ਦੇ ਡੇਰੇ ਨੂੰ ਛੱਡ ਕੇ ਚੱਲ ਜੇ ਤਾਂ ਆਮ ਸ਼ਬਦਾਂ 'ਚ ਕਹੀਏ ਉਹਦਾ ਜੀਣਾ ਹਰਾਮ ਹੋ ਜਾਂਦਾ ਸੀ ਵੀ ਉਹ ਛੱਡ ਕੇ ਇੱਥੋਂ ਕਿਉਂ ਚਲਾ ਗਿਆ। ਔਰ ਇਹੀ ਦੂਜਾ ਮਾਮਲਾ, ਜਿਹੜਾ ਪਹਿਲਾ ਮਾਮਲਾ ਆਪਾਂ ਤੁਹਾਨੂੰ ਦੱਸ ਕੇ ਹਟੇ ਹਾਂ ਕਿ ਤਿੰਨ ਚਰਨਾਂ ਦੇ ਵਿੱਚ ਬੇਅਦਬੀ ਕਰਨ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। ਪਹਿਲਾਂ ਗੁਰੂ ਗ੍ਰੰਥ ਸਾਹਿਬ ਚੋਰੀ 2015, ਫਿਰ ਸਤੰਬਰ ਚ ਆ ਜਾਂਦਾ 25 ਸਤੰਬਰ 2015 ਨੂੰ ਜਿਹੜਾ ਇਤਰਾਜ਼ਯੋਗ ਟਿੱਪਣੀਆਂ, ਉਸ ਤੋਂ ਬਾਅਦ ਅੰਗ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਾੜ ਦੇਣੇ। ਔਰ ਸਭ ਤੋਂ ਵੱਡੀ ਗੱਲ ਕਿ 2018 ਦੇ ਵਿੱਚ ਜਦੋਂ ਕਲੇਰ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਸਮੇਂ ਦੇ ਵਿੱਚ ਹੀ ਬਿੱਟੂ ਦੀ ਵੀ ਗ੍ਰਿਫਤਾਰੀ ਹੁੰਦੀ ਹੈ ਤੇ 22 ਜੂਨ 2019 ਨੂੰ ਨਾਭਾ ਜੇਲ੍ਹ 'ਚ ਬਿੱਟੂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਮੂਲ ਰੂਪ ਤੋਂ ਹਰਿਆਣਾ ਵਾਸੀ ਹੈ। ਚੰਡੀਗੜ੍ਹ ਦੀ ਅਦਾਲਤ 'ਚ 164 ਦੇ ਜਿਹੜੇ ਬਿਆਨ ਦੇ ਗਿਆ ਪ੍ਰਦੀਪ ਕਲੇਰ, ਕਿਤੇ ਨਾ ਕਿਤੇ Honeypreet ਦੇ ਲਈ ਹੁਣ ਸ਼ਿਕੰਜਾ ਹੋਰ ਜ਼ਿਆਦਾ ਕੱਸਿਆ ਗਿਆ ਹੈਗਾ।